ਤੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਹੁਣ ਸੋਸ਼ਲ ਮੀਡੀਆ ਸਕਰੀਨ ਕਰਨਾ ਸ਼ੁਰੂ ਕਰ ਦਿੱਤਾ, ਖਾਸ ਕਰਕੇ ਐਂਟੀ ਸੈਮਿਟਿਜ਼ਮ ਦੇ ਮਾਮਲੇ 'ਚ।
ਜੀ ਬਿਲਕੁਲ। ਸੋ ਇਹ ਸਕਰੀਨਿੰਗ ਦਾ ਤਾਂ ਦੇਖੋ, ਆਪਣਾ ਐਮਬੈਸੀ ਵਗੈਰਾ ਦੀ ਜਿਹੜੀਆਂ ਐਪਲੀਕੇਸ਼ਨ ਸੀਗੀਆਂ ਨਾ, ਉਹਦੇ ਵਿੱਚ ਕਾਫੀ ਸਾਲਾਂ ਤੋਂ ਹੀ ਸੀਗਾ, ਤੁਹਾਨੂੰ ਆਪਣੀ ਫੇਸਬੁੱਕ ਵਗੈਰਾ ਜਾਂ ਉਹ ਇੰਸਟਾਗ੍ਰਾਮ ਆਈਡੀ ਵਗੈਰਾ ਜਿਹੜੀ ਡਿਸਕਲੋਜ਼ ਕਰਨੀ ਪੈਂਦੀ ਸੀ। ਸੋ ਜਿਹੜੀ ਚੀਜ਼ ਹੋਈ ਆ ਕਿ ਈਵਨ ਐਜ਼ ਅ ਲਾਇਰ ਜਾਂ ਕੋਈ ਵੀ ਪ੍ਰੋਫੈਸ਼ਨ ਆ, ਮੇਰੇ ਖਿਆਲ ਅੱਜ ਦੀ ਡੇਟ ਦੇ ਵਿੱਚ ਜਿਹੜੇ ਬੰਦੇ ਕੰਪਿਊਟਰ ਚਲਾਉਂਦੇ ਆ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਸਾਰਿਆਂ ਨੂੰ ਕਿ ਜਿਹੜੀ AI technology ਹੈਗੀ ਆ, ਠੀਕ ਹੈ, ਸਪੈਸੀਫਿਕਲੀ ਜਿੱਦਾਂ ਚੈਟ GPT ਵਗੈਰਾ ਹੋ ਗਿਆ, ਗਰੋਕ ਵਗੈਰਾ, ਹੋਰ ਜਿਹੜੀਆਂ ਵੀ ਜਿਹੜੇ ਵੀ ਸੌਫਟਵੇਅਰ ਵਗੈਰਾ ਹੁੰਦੇ ਆ ਜਾਂ ਆਨਲਾਈਨ ਵੈਬਸਾਈਟਸ ਹੁੰਦੀਆਂ। ਹੁਣ ਕੀ ਸੀਗਾ ਕਿ ਜਿਹੜੀ ਕੰਪਿਊਟਿੰਗ ਆ, ਜਿਹੜੇ ਹਿਸਾਬ ਨਾਲ ਇਨਫੋਰਮੇਸ਼ਨ ਰਿਵੀਲ ਹੋ ਸਕਦੀ ਆ ਜਾਂ ਡੇਟਾ ਜਿਹੜਾ ਉਹ ਐਨਾਲਾਈਜ਼ ਕੀਤਾ ਜਾ ਸਕਦਾ, ਉਹਦੀ ਕੈਪੇਬਿਲਿਟੀ ਬੜੀ ਵੱਧ ਗਈ ਇਹ ਨਵੀਂ ਟੈਕਨੋਲੋਜੀ ਨਾਲ। ਪਹਿਲਾਂ ਲੋਕਾਂ ਨੂੰ ਲੱਗਦਾ ਸੀਗਾ ਕਿ ਇਹਨੂੰ 20 25 ਸਾਲ, 30 ਸਾਲ ਲੱਗਣੇ ਹੋਰ ਡਿਵੈਲਪ ਹੋਣ ਨੂੰ, ਪਰ ਇਹ ਐਡੀ ਜ਼ਿਆਦਾ ਫਾਸਟ ਸੈਲਫ ਲਰਨਿੰਗ ਜਿਹੜੀ ਹੈਗੀ ਆ ਕਿ ਉਹਨੇ ਜਿਹੜਾ ਸਿੱਧਾ ਹੀ ਉਹਨਾਂ ਨੂੰ ਦੱਸਤਾ ਕਿ ਆਹ ਇੰਨੇ ਬੰਦੇ ਆ, ਇਹਨਾਂ ਨੇ ਇੱਦਾਂ ਆਹ ਕੀਤਾ ਸੀਗਾ, ਇਹਨਾਂ ਨੇ ਜਿਹੜੀ ਪੋਸਟ ਕੀਤੀ ਜਾਂ ਕੁਛ ਵੀ ਕੀਤਾ। ਸੋ ਇੱਦਾਂ ਕਿ ਜਿਹੜੇ ਛੋਟੇ ਮੋਟੇ ਵੀ ਜਿਹੜੇ ਕਮੈਂਟ ਹੈਗੇ ਆ, ਠੀਕ ਆ, ਬੰਦਾ ਹੇਟ ਵਾਲੇ ਕਮੈਂਟ ਮਾਰਦਾ, ਕਿਸੇ ਨੂੰ ਥ੍ਰੈਟਨ ਥਰੂਟਨ ਵਾਲੇ ਕਮੈਂਟ ਜਿਹੜੇ ਮਾਰਦਾ, ਉਹ ਨਿਆਣ ਮੱਤ ਬੜੀ ਆ। ਆਪਣੀ ਕਮਿਊਨਿਟੀ 'ਚ ਵੀ ਕਈ ਵਾਰੀ ਲੋਕੀ ਪਾ ਦਿੰਦੇ ਆ, ਹਨਾ, ਹਰੇਕ ਬੰਦਾ ਸ਼ਹਿਨਸ਼ਾਹ ਬਣ ਜਾਂਦਾ, ਕੁਛ ਵੀ ਲਿਖਤਾ ਕਰਤਾ। ਸੋ ਬੇਸਿਕਲੀ ਉਹ ਕੀ ਕਰ ਰਹੇ ਆ ਕਿ ਇੱਕ ਪੁਰਾਣਾ ਕੇਸ ਹੋਇਆ ਸੀਗਾ, ਉਹ ਮੇਰੇ ਖਿਆਲ ਸਾਊਥ ਇੰਡੀਅਨ ਵਿਅਕਤੀ ਸੀਗਾ, ਉਹਨੇ ਕੋਈ ਇੱਦਾਂ ਹੀ ਕਮੈਂਟ ਪਾਇਆ ਸੀਗਾ, ਉਹਨੂੰ ਕਹਿੰਦੇ ਇਹਨੇ ਪ੍ਰੈਜ਼ੀਡੈਂਟ ਨੂੰ ਥ੍ਰੈਟ ਦਿੱਤਾ ਵਾ, ਤੇ ਉਹਦੀ ਬੜਾ ਵਿਵਾਦ ਜਿਹੜਾ ਚੱਲਿਆ ਸੀਗਾ, ਜੇਲ੍ਹ ਜੂਲ ਵੀ ਉਹਨੂੰ ਜਿਹੜੀ ਹੋਈ ਸੀਗੀ ਕਾਫੀ ਸਾਲ। ਤੇ ਉਹ ਕਹਿੰਦਾ ਕਿ ਨਹੀਂ, ਇਹਨੇ ਕਾਫੀ ਗਵਾਹੀਆਂ ਗਵੂਹੀਆਂ ਉਹਦੀਆਂ ਚੱਲੀਆਂ ਕਿ ਨਹੀਂ, ਇਹਨੇ ਤਾਂ ਉੱਦਾਂ ਹੀ ਜਿਹੜਾ ਆਨਲਾਈਨ ਕਮੈਂਟ ਆ, ਫ੍ਰੀ ਸਪੀਚ ਆ। ਤੇ ਉਹ ਕਹਿੰਦੇ ਕਿ ਹਰੇਕ ਸਪੀਚ ਜਿਹੜੀ ਪ੍ਰੋਟੈਕਟਡ ਸਪੀਚ ਨਹੀਂ ਹੁੰਦੀ, ਫ੍ਰੀ ਸਪੀਚ ਨਹੀਂ ਹੁੰਦੀ। ਸੋ ਜਿਹੜੀ ਇਹ ਸਰਕਾਰ ਆ, ਬੇਸਿਕਲੀ ਇਹ ਵੀ ਇਹੀ ਕਹਿ ਰਹੀ ਆ ਕਿ ਜਿਹੜੀਆਂ ਤੁਸੀਂ ਧਮਕੀਆਂ ਧਮਕੀਆਂ ਹੋ ਗਈਆਂ, ਗੈਂਗ ਰਿਲੇਟਡ ਐਕਟੀਵਿਟੀਆਂ ਹੋ ਗਈਆਂ, ਵਾਇਲੈਂਸ ਵਾਲੀਆਂ ਜਿਹੜੀਆਂ ਗੱਲਾਂ ਹੋ ਗਈਆਂ, ਉਹ ਪ੍ਰੋਟੈਕਟਡ ਸਪੀਚ ਨਹੀਂ ਹੈਗੀ। ਜੇ ਤੁਸੀਂ ਸਾਡੀ ਕੰਟਰੀ 'ਚ ਆਉਂਦੇ ਆ, ਇਹ ਵਾਲੇ ਕੰਮ ਜਿਹੜੇ ਕਰਦੇ ਆ, ਤੇ ਉਹ ਉਹਨਾਂ ਦੇ ਲਈ ਇੱਕ ਇਟਸੈਲਫ ਇਨਫ ਬੇਸਿਸ ਹੈਗਾ ਕਿ ਚੱਕ ਕੇ ਜਿਹੜਾ ਵਾਪਸ ਭੇਜਿਆ ਜਾ ਸਕਦਾ। ਇਹ ਵਧੀਆ ਨਿਊਜ਼ ਉਹਨਾਂ ਦੇ ਲਈ ਆ ਜਿਹਨਾਂ ਨੂੰ ਥ੍ਰੈਟ ਮਿਲ ਰਹੇ ਆ। ਤੇ ਤੁਹਾਨੂੰ ਪਤਾ ਕੋਈ ਤੁਹਾਨੂੰ ਇੱਦਾਂ ਬੰਦਾ ਬੁੰਦਾ ਤੰਗ ਕਰ ਰਿਹਾ ਆਨਲਾਈਨ ਜਾਂ ਅਦਰਵਾਈਜ਼, ਤੁਸੀਂ ਵੀ ਡਾਇਰੈਕਟਲੀ ਜਿਹੜਾ ਹੈਗਾ ਰਿਪੋਰਟ ਜਾ ਕੇ ਕਰ ਸਕਦੇ ਆ, ਠੀਕ ਆ। ਤੇ ਐਂਡ ਆਫ ਦਾ ਡੇ ਉਹ ਕਹਿ ਰਹੇ ਆ ਕਿ ਇਮੀਗ੍ਰੈਂਟ ਜਿਹੜੇ ਆ ਰਹੇ ਆ, ਉਹਨਾਂ ਨੂੰ ਇੱਥੇ ਇੱਕ ਰਹਿਣ ਦੀ ਪਰਮਿਸ਼ਨ ਆ, ਉਹ ਹੱਥ ਜੋੜ ਕੇ ਆ ਰਿਹਾ ਵਾ, ਉਹਨੂੰ ਕੋਈ ਹੱਕ ਨਹੀਂ ਹੈਗਾ। ਤੇ ਪਹਿਲਾਂ ਕੀ ਸੀਗਾ ਕਿ ਬਦਮਾਸ਼ੀ ਬਦਮੂਸ਼ੀ ਗੁੰਡਾਗਰਦੀ ਜਿਹੜੀ ਚੱਲਦੀ ਰਹਿੰਦੀ ਸੀਗੀ, ਕੋਈ ਪੁੱਛਦਾ ਨਹੀਂ ਸੀਗਾ, ਤਾਂ ਕਰਕੇ ਲੋਕੀ ਹੋਰ ਜ਼ਿਆਦਾ ਮੱਛਰੇ ਸੀਗੇ। ਸੋ ਹੁਣ ਕੀ ਚੀਜ਼ ਸੀਗੀ ਕਿ ਉਹ ਇਹ ਸਾਰੀਆਂ ਚੀਜ਼ਾਂ ਨੂੰ ਚੇਂਜ ਕਰ ਰਿਹਾ, ਉਹਨਾਂ ਨੇ ਸਿੱਧੇ ਡਾਇਰੈਕਟ ਹੌਟਲਾਈਨਾਂ, ਹੈਲਪਲਾਈਨਾਂ ਖੋਲ੍ਹੀਆਂ ਹੋਈਆਂ, ਤੇ ਉਹ ਜਾ ਕੇ ਤੁਸੀਂ ਰਿਪੋਰਟ ਰਿਪੂਰਟ ਕਰ ਸਕਦੇ ਹੋ ਜੇ ਕੋਈ ਵਿਅਕਤੀ ਵਿਅਕਤੀ ਤੁਹਾਨੂੰ ਲੱਗਦਾ ਇੱਦਾਂ ਤੰਗ ਕਰਦਾ ਵਾ ਜਾਂ ਤੁਹਾਨੂੰ ਲੱਗਦਾ ਕੋਈ ਗੈਂਗ ਮੈਂਬਰ ਆ ਜਾਂ ਕੁਛ। ਸੋ ਉਹਨਾਂ ਨੇ ਉਹ ਜਿਹੜਾ ਸੀਗਾ ਦਰਵਾਜ਼ਾ ਜਿਹੜਾ ਇਮੀਗ੍ਰੇਸ਼ਨ ਅਫੀਸ਼ੀਅਲਸ ਨੇ, ਹੋਮਲੈਂਡ ਸਿਕਿਉਰਿਟੀ ਨੇ ਜਿਹੜਾ ਖੋਲ੍ਹਤਾ।
ਜੀ, ਤੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਹੁਣ ਸੋਸ਼ਲ ਮੀਡੀਆ ਸਕਰੀਨ ਕਰਨਾ ਸ਼ੁਰੂ ਕਰ ਦਿੱਤਾ, ਖਾਸ ਕਰਕੇ ਐਂਟੀ ਸੈਮਿਟਿਜ਼ਮ ਦੇ ਮਾਮਲੇ 'ਚ।
ਜੀ ਬਿਲਕੁਲ। ਸੋ ਇਹ ਸਕਰੀਨਿੰਗ ਦਾ ਤਾਂ ਦੇਖੋ, ਆਪਣਾ ਐਮਬੈਸੀ ਵਗੈਰਾ ਦੀ ਜਿਹੜੀਆਂ ਐਪਲੀਕੇਸ਼ਨ ਸੀਗੀਆਂ ਨਾ, ਉਹਦੇ ਵਿੱਚ ਕਾਫੀ ਸਾਲਾਂ ਤੋਂ ਹੀ ਸੀਗਾ, ਤੁਹਾਨੂੰ ਆਪਣੀ ਫੇਸਬੁੱਕ ਵਗੈਰਾ ਜਾਂ ਉਹ ਇੰਸਟਾਗ੍ਰਾਮ ਆਈਡੀ ਵਗੈਰਾ ਜਿਹੜੀ ਡਿਸਕਲੋਜ਼ ਕਰਨੀ ਪੈਂਦੀ ਸੀ। ਸੋ ਜਿਹੜੀ ਚੀਜ਼ ਹੋਈ ਆ ਕਿ ਈਵਨ ਐਜ਼ ਅ ਲਾਇਰ ਜਾਂ ਕੋਈ ਵੀ ਪ੍ਰੋਫੈਸ਼ਨ ਆ, ਮੇਰੇ ਖਿਆਲ ਅੱਜ ਦੀ ਡੇਟ ਦੇ ਵਿੱਚ ਜਿਹੜੇ ਬੰਦੇ ਕੰਪਿਊਟਰ ਚਲਾਉਂਦੇ ਆ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਸਾਰਿਆਂ ਨੂੰ ਕਿ ਜਿਹੜੀ AI technology ਹੈਗੀ ਆ, ਠੀਕ ਹੈ, ਸਪੈਸੀਫਿਕਲੀ ਜਿੱਦਾਂ ਚੈਟ GPT ਵਗੈਰਾ ਹੋ ਗਿਆ, ਗਰੋਕ ਵਗੈਰਾ, ਹੋਰ ਜਿਹੜੀਆਂ ਵੀ ਜਿਹੜੇ ਵੀ ਸੌਫਟਵੇਅਰ ਵਗੈਰਾ ਹੁੰਦੇ ਆ ਜਾਂ ਆਨਲਾਈਨ ਵੈਬਸਾਈਟਸ ਹੁੰਦੀਆਂ। ਹੁਣ ਕੀ ਸੀਗਾ ਕਿ ਜਿਹੜੀ ਕੰਪਿਊਟਿੰਗ ਆ, ਜਿਹੜੇ ਹਿਸਾਬ ਨਾਲ ਇਨਫੋਰਮੇਸ਼ਨ ਰਿਵੀਲ ਹੋ ਸਕਦੀ ਆ ਜਾਂ ਡੇਟਾ ਜਿਹੜਾ ਉਹ ਐਨਾਲਾਈਜ਼ ਕੀਤਾ ਜਾ ਸਕਦਾ, ਉਹਦੀ ਕੈਪੇਬਿਲਿਟੀ ਬੜੀ ਵੱਧ ਗਈ ਇਹ ਨਵੀਂ ਟੈਕਨੋਲੋਜੀ ਨਾਲ। ਪਹਿਲਾਂ ਲੋਕਾਂ ਨੂੰ ਲੱਗਦਾ ਸੀਗਾ ਕਿ ਇਹਨੂੰ 20 25 ਸਾਲ, 30 ਸਾਲ ਲੱਗਣੇ ਹੋਰ ਡਿਵੈਲਪ ਹੋਣ ਨੂੰ, ਪਰ ਇਹ ਐਡੀ ਜ਼ਿਆਦਾ ਫਾਸਟ ਸੈਲਫ ਲਰਨਿੰਗ ਜਿਹੜੀ ਹੈਗੀ ਆ ਕਿ ਉਹਨੇ ਜਿਹੜਾ ਸਿੱਧਾ ਹੀ ਉਹਨਾਂ ਨੂੰ ਦੱਸਤਾ ਕਿ ਆਹ ਇੰਨੇ ਬੰਦੇ ਆ, ਇਹਨਾਂ ਨੇ ਇੱਦਾਂ ਆਹ ਕੀਤਾ ਸੀਗਾ, ਇਹਨਾਂ ਨੇ ਜਿਹੜੀ ਪੋਸਟ ਕੀਤੀ ਜਾਂ ਕੁਛ ਵੀ ਕੀਤਾ। ਸੋ ਇੱਦਾਂ ਕਿ ਜਿਹੜੇ ਛੋਟੇ ਮੋਟੇ ਵੀ ਜਿਹੜੇ ਕਮੈਂਟ ਹੈਗੇ ਆ, ਠੀਕ ਆ, ਬੰਦਾ ਹੇਟ ਵਾਲੇ ਕਮੈਂਟ ਮਾਰਦਾ, ਕਿਸੇ ਨੂੰ ਥ੍ਰੈਟਨ ਥਰੂਟਨ ਵਾਲੇ ਕਮੈਂਟ ਜਿਹੜੇ ਮਾਰਦਾ, ਉਹ ਨਿਆਣ ਮੱਤ ਬੜੀ ਆ। ਆਪਣੀ ਕਮਿਊਨਿਟੀ 'ਚ ਵੀ ਕਈ ਵਾਰੀ ਲੋਕੀ ਪਾ ਦਿੰਦੇ ਆ, ਹਨਾ, ਹਰੇਕ ਬੰਦਾ ਸ਼ਹਿਨਸ਼ਾਹ ਬਣ ਜਾਂਦਾ, ਕੁਛ ਵੀ ਲਿਖਤਾ ਕਰਤਾ। ਸੋ ਬੇਸਿਕਲੀ ਉਹ ਕੀ ਕਰ ਰਹੇ ਆ ਕਿ ਇੱਕ ਪੁਰਾਣਾ ਕੇਸ ਹੋਇਆ ਸੀਗਾ, ਉਹ ਮੇਰੇ ਖਿਆਲ ਸਾਊਥ ਇੰਡੀਅਨ ਵਿਅਕਤੀ ਸੀਗਾ, ਉਹਨੇ ਕੋਈ ਇੱਦਾਂ ਹੀ ਕਮੈਂਟ ਪਾਇਆ ਸੀਗਾ, ਉਹਨੂੰ ਕਹਿੰਦੇ ਇਹਨੇ ਪ੍ਰੈਜ਼ੀਡੈਂਟ ਨੂੰ ਥ੍ਰੈਟ ਦਿੱਤਾ ਵਾ, ਤੇ ਉਹਦੀ ਬੜਾ ਵਿਵਾਦ ਜਿਹੜਾ ਚੱਲਿਆ ਸੀਗਾ, ਜੇਲ੍ਹ ਜੂਲ ਵੀ ਉਹਨੂੰ ਜਿਹੜੀ ਹੋਈ ਸੀਗੀ ਕਾਫੀ ਸਾਲ। ਤੇ ਉਹ ਕਹਿੰਦਾ ਕਿ ਨਹੀਂ, ਇਹਨੇ ਕਾਫੀ ਗਵਾਹੀਆਂ ਗਵੂਹੀਆਂ ਉਹਦੀਆਂ ਚੱਲੀਆਂ ਕਿ ਨਹੀਂ, ਇਹਨੇ ਤਾਂ ਉੱਦਾਂ ਹੀ ਜਿਹੜਾ ਆਨਲਾਈਨ ਕਮੈਂਟ ਆ, ਫ੍ਰੀ ਸਪੀਚ ਆ। ਤੇ ਉਹ ਕਹਿੰਦੇ ਕਿ ਹਰੇਕ ਸਪੀਚ ਜਿਹੜੀ ਪ੍ਰੋਟੈਕਟਡ ਸਪੀਚ ਨਹੀਂ ਹੁੰਦੀ, ਫ੍ਰੀ ਸਪੀਚ ਨਹੀਂ ਹੁੰਦੀ। ਸੋ ਜਿਹੜੀ ਇਹ ਸਰਕਾਰ ਆ, ਬੇਸਿਕਲੀ ਇਹ ਵੀ ਇਹੀ ਕਹਿ ਰਹੀ ਆ ਕਿ ਜਿਹੜੀਆਂ ਤੁਸੀਂ ਧਮਕੀਆਂ ਧਮਕੀਆਂ ਹੋ ਗਈਆਂ, ਗੈਂਗ ਰਿਲੇਟਡ ਐਕਟੀਵਿਟੀਆਂ ਹੋ ਗਈਆਂ, ਵਾਇਲੈਂਸ ਵਾਲੀਆਂ ਜਿਹੜੀਆਂ ਗੱਲਾਂ ਹੋ ਗਈਆਂ, ਉਹ ਪ੍ਰੋਟੈਕਟਡ ਸਪੀਚ ਨਹੀਂ ਹੈਗੀ। ਜੇ ਤੁਸੀਂ ਸਾਡੀ ਕੰਟਰੀ 'ਚ ਆਉਂਦੇ ਆ, ਇਹ ਵਾਲੇ ਕੰਮ ਜਿਹੜੇ ਕਰਦੇ ਆ, ਤੇ ਉਹ ਉਹਨਾਂ ਦੇ ਲਈ ਇੱਕ ਇਟਸੈਲਫ ਇਨਫ ਬੇਸਿਸ ਹੈਗਾ ਕਿ ਚੱਕ ਕੇ ਜਿਹੜਾ ਵਾਪਸ ਭੇਜਿਆ ਜਾ ਸਕਦਾ। ਇਹ ਵਧੀਆ ਨਿਊਜ਼ ਉਹਨਾਂ ਦੇ ਲਈ ਆ ਜਿਹਨਾਂ ਨੂੰ ਥ੍ਰੈਟ ਮਿਲ ਰਹੇ ਆ। ਤੇ ਤੁਹਾਨੂੰ ਪਤਾ ਕੋਈ ਤੁਹਾਨੂੰ ਇੱਦਾਂ ਬੰਦਾ ਬੁੰਦਾ ਤੰਗ ਕਰ ਰਿਹਾ ਆਨਲਾਈਨ ਜਾਂ ਅਦਰਵਾਈਜ਼, ਤੁਸੀਂ ਵੀ ਡਾਇਰੈਕਟਲੀ ਜਿਹੜਾ ਹੈਗਾ ਰਿਪੋਰਟ ਜਾ ਕੇ ਕਰ ਸਕਦੇ ਆ, ਠੀਕ ਆ। ਤੇ ਐਂਡ ਆਫ ਦਾ ਡੇ ਉਹ ਕਹਿ ਰਹੇ ਆ ਕਿ ਇਮੀਗ੍ਰੈਂਟ ਜਿਹੜੇ ਆ ਰਹੇ ਆ, ਉਹਨਾਂ ਨੂੰ ਇੱਥੇ ਇੱਕ ਰਹਿਣ ਦੀ ਪਰਮਿਸ਼ਨ ਆ, ਉਹ ਹੱਥ ਜੋੜ ਕੇ ਆ ਰਿਹਾ ਵਾ, ਉਹਨੂੰ ਕੋਈ ਹੱਕ ਨਹੀਂ ਹੈਗਾ। ਤੇ ਪਹਿਲਾਂ ਕੀ ਸੀਗਾ ਕਿ ਬਦਮਾਸ਼ੀ ਬਦਮੂਸ਼ੀ ਗੁੰਡਾਗਰਦੀ ਜਿਹੜੀ ਚੱਲਦੀ ਰਹਿੰਦੀ ਸੀਗੀ, ਕੋਈ ਪੁੱਛਦਾ ਨਹੀਂ ਸੀਗਾ, ਤਾਂ ਕਰਕੇ ਲੋਕੀ ਹੋਰ ਜ਼ਿਆਦਾ ਮੱਛਰੇ ਸੀਗੇ। ਸੋ ਹੁਣ ਕੀ ਚੀਜ਼ ਸੀਗੀ ਕਿ ਉਹ ਇਹ ਸਾਰੀਆਂ ਚੀਜ਼ਾਂ ਨੂੰ ਚੇਂਜ ਕਰ ਰਿਹਾ, ਉਹਨਾਂ ਨੇ ਸਿੱਧੇ ਡਾਇਰੈਕਟ ਹੌਟਲਾਈਨਾਂ, ਹੈਲਪਲਾਈਨਾਂ ਖੋਲ੍ਹੀਆਂ ਹੋਈਆਂ, ਤੇ ਉਹ ਜਾ ਕੇ ਤੁਸੀਂ ਰਿਪੋਰਟ ਰਿਪੋਰਟ ਕਰ ਸਕਦੇ ਹੋ ਜੇ ਕੋਈ ਵਿਅਕਤੀ ਵਿਅਕਤੀ ਤੁਹਾਨੂੰ ਲੱਗਦਾ ਇੱਦਾਂ ਤੰਗ ਕਰਦਾ ਵਾ ਜਾਂ ਤੁਹਾਨੂੰ ਲੱਗਦਾ ਕੋਈ ਗੈਂਗ ਮੈਂਬਰ ਆ ਜਾਂ ਕੁਛ। ਸੋ ਉਹਨਾਂ ਨੇ ਉਹ ਜਿਹੜਾ ਸੀਗਾ ਦਰਵਾਜ਼ਾ ਜਿਹੜਾ ਇਮੀਗ੍ਰੇਸ਼ਨ ਅਫੀਸ਼ੀਅਲਸ ਨੇ, ਹੋਮਲੈਂਡ ਸਿਕਿਉਰਿਟੀ ਨੇ ਜਿਹੜਾ ਖੋਲ੍ਹਤਾ।
ਜੀ।